ਸੁਭਾਨਪੁਰ ਵਿੱਚ ਦਰਜ ਨਵੇਂ ਕੇਸ ਵਿੱਚ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਹੈ। ਇਸ ਦੌਰਾਨ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਬਿਆਨ ਦਿੰਦੇ ਹੋਏ ਕਿਹਾ ਕਿ ਜੇਲ੍ਹ ਚੋਂ ਬਾਹਰ ਆਉਣ ਤੋਂ ਬਾਅਦ ਉਹ ਆਪ ਸਰਕਾਰ ਬਾਰੇ ਤਸੱਲੀ ਨਾਲ ਗੱਲ ਕਰਨਗੇ। ਉਹਨਾਂ ਕਿਹਾ ਕਿ ਜੇਕਰ ਮੈਂ ਕੁਝ ਕਿਹਾ ਤਾਂ ਭਗਵੰਤ ਮਾਨ ਇਹਨਾਂ ਪੁਲਿਸ ਅਧਿਕਾਰੀਆਂ ਤੇ ਗੁੱਸਾ ਕੱਢਣਗੇ। ਪੰਜਾਬ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਮਿਲਣ ਤੋਂ ਬਾਅਦ ਖਹਿਰਾ ਖਿਲਾਫ ਕਪੂਰਥਲਾ ਦੇ ਥਾਣਾ ਸੁਭਾਨਪੁਰ ਵਿੱਚ ਇੱਕ ਸੌ ਪਚਾਨਵੇਂ ਏ ਪੰਜ ਸੌ ਛੇ ਅਧੀਨ ਕੇਸ ਦਰਜ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਇੱਕ ਦਿਨ ਦੇ ਰਿਮਾਂਡ ਤੇ ਭੇਜਿਆ ਗਿਆ ਸੀ। ਸੁਖਪਾਲ ਖਹਿਰਾ ਤੇ ਚਾਰ ਜਨਵਰੀ ਦੀ ਸਵੇਰ ਥਾਣਾ ਸੁਭਾਨਪੁਰ ਵਿੱਚ ਇੱਕ ਔਰਤ ਰਣਜੀਤ ਕੌਰ ਦੀ ਸ਼ਿਕਾਇਤ ਤੇ ਇੱਕ ਸੌ ਪਚਾਨਵੇਂ ਏ ਅਤੇ ਪੰਜ ਸੌ ਛੇ ਆਈ ਪੀ ਸੀ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਸੀ। ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖ ਕੇ ਛੱਬੀ ਜਨਵਰੀ ਮੌਕੇ ਮੰਤਰੀ ਅਮਨ ਅਰੋੜਾ ਵੱਲੋਂ ਝੰਡਾ ਲਹਿਰਾਏ ਜਾਣ ਦੀ ਰਸਮ ਦੇ ਐਲਾਨ ਤੇ ਸਵਾਲ ਚੁੱਕੇ ਹਨ। ਇਸ ਚਿੱਠੀ ਵਿੱਚ ਰਾਜਪਾਲ ਨੇ ਆਖਿਆ ਕਿ ਮੰਤਰੀ ਅਮਨ ਅਰੋੜਾ ਨੂੰ ਸੁਨਾਮ ਦੀ ਅਦਾਲਤ ਦੋ ਸਾਲ ਦੀ ਸਜ਼ਾ ਸੁਣਾ ਚੁੱਕੀ ਹੈ, ਲਿਹਾਜ਼ਾ ਉਹ ਝੰਡਾ ਨਹੀਂ ਲਹਿਰਾ ਸਕਦੇ। ਰਾਜਪਾਲ ਨੇ ਆਖਿਆ ਕਿ ਜਿਸ ਮੰਤਰੀ ਨੂੰ ਅਦਾਲਤ ਨੇ ਦੋ ਸਾਲ ਦੀ ਸਜ਼ਾ ਸੁਣਾਈ ਹੋਵੇ, ਉਹ ਝੰਡਾ ਲਹਿਰਾਉਣ ਦੀ ਰਸਮ ਕਿਸ ਤਰ੍ਹਾਂ ਅਦਾ ਕਰ ਸਕਦਾ ਹੈ। ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਸੂਚੀ ਮੁਤਾਬਕ ਅਮਨ ਅਰੋੜਾ ਵੱਲੋਂ ਛੱਬੀ ਜਨਵਰੀ ਮੌਕੇ ਅੰਮ੍ਰਿਤਸਰ ਵਿਖੇ ਤਿਰੰਗਾ ਲਹਿਰਾਇਆ ਜਾਵੇਗਾ। ਦਰਅਸਲ ਸੁਨਾਮ ਦੀ ਅਦਾਲਤ ਨੇ ਦੋ ਹਜ਼ਾਰ ਅੱਠ ਦੇ ਇੱਕ ਘਰੇਲੂ ਹਿੰਸਾ ਮਾਮਲੇ ਵਿੱਚ ਮੰਤਰੀ ਅਮਨ ਅਰੋੜਾ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਹੈ। ਅਮਨ ਅਰੋੜਾ ਦੇ ਜੀਜਾ ਨੇ ਇੱਕ ਸ਼ਿਕਾਇਤ ਕੀਤੀ ਸੀ, ਜਿਸ ਤੋਂ ਬਾਅਦ ਸੁਨਾਮ ਵਿਖੇ ਅਮਨ ਅਰੋੜਾ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਇਸ ਮਾਮਲੇ ਵਿੱਚ ਸੁਣਵਾਈ ਕਰਦਿਆਂ ਸੁਨਾਮ ਦੀ ਅਦਾਲਤ ਨੇ ਅਮਨ ਅਰੋੜਾ ਨੂੰ ਦੋ ਸਾਲ ਦੀ ਸਜ਼ਾ ਸੁਣਾਈ ਸੀ। ਪੰਜਾਬ ਸਰਕਾਰ ਨੇ ਸੂਬੇ ਭਰ ਦੇ ਆਂਗਣਵਾੜੀ ਸੈਂਟਰਾਂ ਵਿੱਚ ਸਰਦੀਆਂ ਦੇ ਮੌਸਮ ਦੇ ਮੱਦੇਨਜ਼ਰ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਚੌਦਾਂ ਜਨਵਰੀ ਤੱਕ ਛੁੱਟੀਆਂ ਕਰਨ ਦਾ ਫੈਸਲਾ ਕੀਤਾ ਹੈ। ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਰਦੀਆਂ ਦੇ ਮੌਸਮ ਕਾਰਨ ਛੋਟੇ ਬੱਚਿਆਂ ਦਾ ਆਂਗਣਵਾੜੀ ਸੈਂਟਰਾਂ ਵਿੱਚ ਆਉਣਾ ਬਹੁਤ ਮੁਸ਼ਕਿਲ ਹੁੰਦਾ ਹੈ, ਜਿਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਆਂਗਣਵਾੜੀ ਸੈਂਟਰਾਂ ਵਿੱਚ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਚੌਦਾਂ ਜਨਵਰੀ ਦੋ ਹਜ਼ਾਰ ਚੌਵੀ ਤੱਕ ਛੁੱਟੀਆਂ ਕੀਤੀਆਂ ਜਾਂਦੀਆਂ ਹਨ। ਆਂਗਣਵਾੜੀ ਵਰਕਰਾਂ ਵੱਲੋਂ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਛੁੱਟੀਆਂ ਦੇ ਦੌਰਾਨ ਟੇਕ ਹੋਮ ਰਾਸ਼ਨ ਦਿੱਤਾ ਜਾਵੇਗਾ। ਰੱਖਿਆ ਮੰਤਰਾਲੇ ਵੱਲੋਂ ਛੱਬੀ ਜਨਵਰੀ ਦੀਆਂ ਝਾਂਕੀਆਂ ਦੇ ਡਿਜ਼ਾਈਨ ਜਨਤਕ ਕੀਤੇ ਜਾਣ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਤੇ ਤੰਜ ਕੱਸਿਆ ਹੈ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਰੱਖਿਆ ਮੰਤਰਾਲੇ ਵੱਲੋਂ ਜਨਤਕ ਕੀਤੇ ਝਾਂਕੀ ਦੇ ਡਿਜ਼ਾਈਨ ਵਿੱਚ ਸੀਐਮ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਦੀ ਕੋਈ ਤਸਵੀਰ ਨਹੀਂ ਹੈ। ਇਸ ਸੰਬੰਧੀ ਉਹਨਾਂ ਨੇ ਪੋਸਟ ਸਾਂਝੀ ਕਰਦਿਆਂ ਇੱਕ ਖਬਰ ਵੀ ਸਾਂਝੀ ਕੀਤੀ ਹੈ। ਦੱਸ ਦਈਏ ਕਿ ਸੁਨੀਲ ਜਾਖੜ ਨੇ ਦਾਅਵਾ ਕੀਤਾ ਸੀ ਕਿ ਕੇਂਦਰ ਸਰਕਾਰ ਵੱਲੋਂ ਰੱਦ ਕੀਤੀਆਂ ਗਈਆਂ ਪੰਜਾਬ ਦੀਆਂ ਝਾਂਕੀਆਂ ਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੀਆਂ ਤਸਵੀਰਾਂ ਹਨ। ਇਸ ਸੰਬੰਧੀ ਸੀਐਮ ਭਗਵੰਤ ਮਾਨ ਨੇ ਪੋਸਟ ਸਾਂਝੀ ਕਰਦਿਆਂ ਲਿਖਿਆ ਕਿ ਸੁਨੀਲ ਜਾਖੜ ਜੀ, ਹੁਣ ਤੁਸੀਂ ਕਿਹੜੇ ਮੂੰਹ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? ਛੱਬੀ ਜਨਵਰੀ ਦੀਆਂ ਝਾਂਕੀਆਂ ਦੇ ਮਾਮਲੇ ਵਿੱਚ ਤੁਸੀਂ ਭਾਜਪਾ ਦੇ ਕਹਿਣ ਤੇ ਪੰਜਾਬ ਦੇ ਪੱਖ ਵਿੱਚ ਖੜਨ ਦੀ ਬਜਾਏ ਅਰਵਿੰਦ ਕੇਜਰੀਵਾਲ ਤੇ ਮੇਰੇ ਤੇ ਝੂਠੇ ਅਤੇ ਬੇਤੁਕੇ ਇਲਜ਼ਾਮ ਲਗਾਏ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ ਹੈ, ਪੰਜਾਬੀ ਤੁਹਾਨੂੰ ਕਦੇ ਵੀ ਮਾਫ ਨਹੀਂ ਕਰਨਗੇ। ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਧੂਰੀ ਹਲਕੇ ਨੂੰ ਨਮੂਨੇ ਦਾ ਹਲਕਾ ਬਣਾਉਣ ਦੇ ਸਿਰਜੇ ਸੁਪਨੇ ਨੂੰ ਸਾਕਾਰ ਕਰਨ ਲਈ ਹੁਣ ਮਾਸਟਰ ਪਲਾਨ ਤਿਆਰ ਕਰਕੇ ਵਿਕਾਸ ਕਾਰਜਾਂ ਤੇ ਕੰਮ ਕੀਤਾ ਜਾ ਰਿਹਾ ਹੈ। ਸੀਐਮ ਭਗਵੰਤ ਮਾਨ ਦੀ ਪਤਨੀ ਨੇ ਕਿਹਾ ਕਿ ਪੰਜਾਬ ਦੇ ਵਿਕਾਸ ਪ੍ਰੋਜੈਕਟਾਂ ਤੇ ਮਾਨ ਸਰਕਾਰ ਤੇਜ਼ੀ ਨਾਲ ਕੰਮ ਕਰ ਰਹੀ ਹੈ।
ਤੁਹਾਡੇ ਪਿੰਡ ਦਾ ਪਿਆਰ ਹੈ ਜੀ, ਜਿਹੜਾ ਤੁਸੀਂ ਸਾਰੇ ਇੱਥੇ ਚੱਲ ਕੇ ਆਏ ਹੋ, ਮਿਲਦੇ ਰਹਿੰਦੇ ਹੋ। ਪਹਿਲਾਂ ਵੀ ਤੁਹਾਡੇ ਨਾਲ ਦਰਸ਼ਨ ਮੇਲੇ ਹੁੰਦੇ ਰਹਿੰਦੇ ਨੇ, ਪਰ ਅੱਜ ਖੁਸ਼ੀ ਹੈ ਜਿਹੜੀ ਉਹ ਦੁੱਗਣੀ ਹੈ, ਕਿਉਂਕਿ ਜਿਹੜੀ ਬਹੁਤ ਲੰਬੇ ਸਮੇਂ ਦੀ ਮੰਗ ਸੀਗੀ ਕਿ ਜਿਹੜਾ ਸਕੂਲ ਹੈ ਉਹ ਬਹੁਤ ਹੀ ਖਸਤਾ ਹਾਲਤ 'ਚ ਸੀ, ਕਮਰਿਆਂ ਦੀ ਲੋੜ ਸੀ, ਉਹ ਅੱਜ ਪੂਰੀ ਹੋਈ ਹੈ। ਸਰਕਾਰ ਨੇ, ਮਾਨ ਸਰਕਾਰ ਨੇ ਬਹੱਤਰ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਅੱਜ ਸਕੂਲਾਂ ਦੇ ਕਮਰਿਆਂ ਲਈ ਦਿੱਤੀ ਸੀ, ਉਹ ਕਮਰੇ ਅੱਜ ਬਣ ਕੇ ਤਿਆਰ ਨੇ। ਖੁਸ਼ੀ ਦੀ ਗੱਲ ਇਹ ਹੈ ਕਿ ਆਪਣੇ ਮੌਸਮ ਹੈ ਜਿਹੜਾ ਉਹ ਤਾਂ ਜਾਂ ਤਾਂ ਬੇਹੱਦ ਦੀ ਗਰਮੀ ਹੁੰਦੀ ਹੈ ਜਾਂ ਠੰਡ ਹੁੰਦੀ ਹੈ। ਸੋ ਇਹ ਸਕੂਲ 'ਚ ਕਮਰੇ ਪੈਣ ਨਾਲ ਇੰਨਾ ਤਾਂ ਹੈਗਾ ਕਿ ਬੱਚਿਆਂ ਨੂੰ ਇੱਕ ਵਧੀਆ ਜਗ੍ਹਾ ਬੈਠਣ ਨੂੰ ਮਿਲੇਗੀ। ਗਰਮੀਆਂ 'ਚ ਪੱਖੇ ਚੱਲਣਗੇ, ਸਿਆਲ 'ਚ ਜੇ ਖਿੜਕੀਆਂ ਬਾਰੀਆਂ ਬੰਦ ਕਰਕੇ ਬੱਚੇ ਆਪਦਾ ਪੜ੍ਹ ਸਕਦੇ ਨੇ। ਪਹਿਲਾਂ ਆਪਾਂ ਦੇਖਦੇ ਰਹਿੰਦੇ ਹਾਂ ਵੀ ਕਈ ਵਾਰੀ ਬੱਚੇ ਬਾਹਰ ਬੈਠ ਕੇ ਪੜ੍ਹਦੇ ਹੁੰਦੇ ਨੇ, ਪੇੜਾਂ ਥੱਲੇ, ਦਰਖਤਾਂ ਥੱਲੇ। ਸੋ ਅੱਜ ਇਹ ਗੱਲੋਂ ਤਾਂ ਆਪਾਂ ਨਿਸ਼ਚਿੰਤ ਹੋ ਗਏ ਹਾਂ ਕਿ ਬੱਚਿਆਂ ਲਈ ਇੱਕ ਵਧੀਆ ਮਾਹੌਲ ਹੈ ਪੜ੍ਹਾਈ ਲਈ। ਬੱਚਾ ਵੀ ਤਾਂ ਹੀ ਪੜ੍ਹ ਸਕਦਾ ਹੈ, ਟੀਚਰ ਤਾਂ ਹੀ ਪੜ੍ਹਾ ਸਕਦਾ ਹੈ ਜੇ ਮਾਹੌਲ ਮਿਲੇ। ਪੁਰਾਣੀਆਂ ਸਰਕਾਰਾਂ ਨੇ ਇਹਨਾਂ ਚੀਜ਼ਾਂ ਤੇ ਗੌਰ ਨਹੀਂ ਕੀਤਾ ਕਿ ਮਾਹੌਲ ਠੀਕ ਹੋਣਾ ਚਾਹੀਦਾ। ਮਾਨ ਸਰਕਾਰ ਜਦ ਦੀ ਹੋਂਦ 'ਚ ਆਈ ਹੈ, ਉਹਦੇ ਦੋ ਹੀ ਮੇਨ ਏਜੰਡੇ ਸੀਗੇ ਕਿ ਅਸੀਂ ਸਿੱਖਿਆ ਵੱਲ ਤੇ ਸਿਹਤ ਵੱਲ ਧਿਆਨ ਦਈਏ। ਜੇ ਸਿੱਖਿਆ ਹੋਊਗੀ ਤਾਂ ਹੀ ਆਪਣਾ ਦੇਸ਼ ਪੰਜਾਬ ਹੈ ਜਿਹੜਾ ਅੱਗੇ ਵਧ ਸਕਦਾ। ਤੇ ਉਹਦੇ ਬਾਬਤ ਹੀ ਪਹਿਲਾਂ ਵੀ ਮਾਨ ਸਰਕਾਰ ਨੇ ਗ੍ਰਾਂਟਾਂ ਤੁਹਾਡੇ ਪਿੰਡ 'ਚ ਹੋਰ ਵੀ ਮੁਹੱਈਆ ਕਰਾਈਆਂ ਨੇ। ਐਮਪੀ ਹੁੰਦਿਆਂ ਹੋਇਆਂ ਵੀ ਮਾਨ ਸਾਹਿਬ ਨੇ ਇਸ ਪ੍ਰਾਇਮਰੀ ਸਕੂਲ ਲਈ ਗ੍ਰਾਂਟ ਦਿੱਤੀ ਸੀ, ਜਿਹਦੇ ਨਾਲ ਪ੍ਰਾਇਮਰੀ ਸਕੂਲ ਦੇ ਕਮਰੇ ਪਏ ਸੀਗੇ। ਸੋ ਹੁਣ ਵੀ ਉਹਨਾਂ ਨੇ ਗ੍ਰਾਂਟ ਦਿੱਤੀ, ਅਸੀਂ ਧੰਨਵਾਦੀ ਹਾਂ ਮਾਨ ਸਰਕਾਰ ਦੇ। ਤੇ ਹੁਣ ਤੱਕ ਲਗਭਗ ਪੰਜ ਕਰੋੜ ਦਾ ਲਾਗਤ ਨਾਲ ਤੁਹਾਡੇ ਪਿੰਡ 'ਚ ਜਿਹੜੇ ਕੰਮ ਨੇ ਉਹ ਸ਼ੁਰੂ ਹੋਏ ਨੇ। ਜਿਹੜੇ ਵਾਟਰ ਵਰਕਸ ਦਾ ਕੰਮ ਸੀਗਾ ਮੇਨ, ਦੋ ਕਰੋੜ ਦੀ ਲਾਗਤ ਨਾਲ ਉਹ ਵੀ ਸ਼ੁਰੂ ਹੋਇਆ। ਲਾਇਬ੍ਰੇਰੀ ਜਿਹੜੀ ਹੈ ਉਹ ਵੀ ਬਣ ਰਹੀ ਹੈ, ਤੇ ਇਹ ਵੀ ਅਸੀਂ ਆਸ ਕਰਦੇ ਹਾਂ ਕਿ ਜਲਦ ਮੁਹੱਲਾ ਕਲੀਨਿਕ ਵੀ ਤੁਹਾਡੇ ਪਿੰਡ ਨੂੰ ਮੁਹੱਈਆ ਕਰਾਇਆ ਜਾਏਗਾ। ਉਹਦੇ ਲਈ ਵੀ ਅਸੀਂ ਪੁਰਜੋਰ ਮਿਹਨਤ ਕਰਾਂਗੇ। ਸੀਐਮ ਸਾਹਿਬ ਨੂੰ ਤੁਹਾਡੀ ਸਿਫਾਰਿਸ਼ ਵੀ ਕਰਾਂਗੇ ਕਿ ਪਿੰਡ ਦੇ ਲੋਕਾਂ ਨੂੰ ਜਿਹੜੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਹੋਣ। ਸੋ ਇਦਾਂ ਹੀ ਚੱਲਦਾ ਰਹੇਗਾ ਜੀ। ਜਿਹੜੀਆਂ ਵੀ ਹੋਰ ਮੰਗਾਂ ਨੇ ਪਿੰਡ ਦੀਆਂ, ਕਮਿਊਨਿਟੀ ਹਾਲ ਦੀ ਹਾਲ ਦੀ ਮੰਗ ਸੀ ਕਿ ਉਹ ਵੀ ਬਣ ਰਿਹਾ। ਸੋ ਇਦਾਂ ਹੀ ਤੁਹਾਡੇ ਨਾਲ ਆ ਜੀ। ਤੁਹਾਡਾ ਪੈਸਾ, ਤੁਹਾਡਾ ਦਿੱਤਾ ਹੋਇਆ ਪੈਸਾ ਤੇ ਤੁਹਾਡੇ ਤੇ ਹੀ ਲਾਵਾਂਗੇ ਜੀ। ਰੁਪਈਏ ਦੀ ਹੇਰਾਫੇਰੀ ਨਹੀਂ ਹੈਗੀ ਇਹ ਸਰਕਾਰ 'ਚ, ਨਾ ਅਸੀਂ ਰੱਖਣਾ, ਨਾ ਅਸੀਂ ਰੱਖੀਏ। ਤੁਹਾਡਾ ਪੈਸਾ ਤੁਹਾਡੇ ਤੇ ਲੱਗੇ, ਇਹ ਤੋਂ ਵੱਡੀ ਸਾਡੇ ਲਈ ਖੁਸ਼ੀ ਦੀ ਕੋਈ ਗੱਲ ਨਹੀਂ ਹੋ ਸਕਦੀ।
ਪੰਜਾਬ ਪੁਲਿਸ ਨੇ ਇੱਕ ਦਿਨ ਦਾ ਰਿਮਾਂਡ ਪੂਰਾ ਹੋਣ ਤੋਂ ਬਾਅਦ ਸ਼ੁੱਕਰਵਾਰ ਨੂੰ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੂੰ ਕਪੂਰਥਲਾ ਅਦਾਲਤ ਵਿੱਚ ਪੇਸ਼ ਕੀਤਾ। ਇਸ ਤੋਂ ਪਹਿਲਾਂ ਪੁਲਿਸ ਖਹਿਰਾ ਨੂੰ ਮੈਡੀਕਲ ਕਰਾਉਣ ਲਈ ਲੈ ਗਈ। ਮੀਡੀਆ ਨਾਲ ਗੱਲਬਾਤ ਦੌਰਾਨ ਖਹਿਰਾ ਨੇ ਕਿਹਾ ਕਿ ਜੇਲ੍ਹ ਵਿੱਚੋਂ ਬਾਹਰ ਆਉਣ ਤੋਂ ਬਾਅਦ ਉਹ ਸਰਕਾਰ ਉੱਤੇ ਬੋਲਣਗੇ। ਉਧਰ ਹੁਣ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਹੱਕ ਵਿੱਚ ਬੋਲਦੇ ਨਜ਼ਰ ਆ ਰਹੇ ਹਨ। ਸੁਨੀਲ ਜਾਖੜ ਨੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਤੇ ਵੱਡਾ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਪੰਜਾਬ ਕਾਂਗਰਸ ਦੇ ਲੀਡਰ ਸੁਖਪਾਲ ਖਹਿਰਾ ਦੇ ਹੱਕ ਵਿੱਚ ਨਹੀਂ ਬੋਲ ਰਹੇ, ਕਾਂਗਰਸ ਸੁਖਪਾਲ ਖਹਿਰਾ ਨੂੰ ਭੁੱਲ ਚੁੱਕੀ ਹੈ।
ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਡ ਕੇਸ ਦੇ ਅੰਦਰ, ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ। ਕੱਲ ਜਦੋਂ ਫੋਟੋ ਆਈ ਉਹਨਾਂ ਦੀ, ਆਈ ਵਾਸ ਸ਼ੌਕਡ ਸਭ। ਮੈਂ ਉਸ ਫੋਟੋ 'ਚ ਦੇਖ ਰਿਹਾ ਸੀ, ਮੈਂ ਕਿਹਾ ਖਹਿਰਾ ਸਾਹਿਬ ਹੈ ਕਿੱਥੇ, ਪਛਾਣੇ ਨਹੀਂ ਗਏ। ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਹੇ ਹੈ, ਮੇਰੇ ਸਾਥੀ ਰਹੇ ਹੈ, ਮੇਰਾ ਬੜਾ ਅੱਛਾ ਸੰਬੰਧ ਹੈ, ਪਛਾਣਨਾ ਤਾਂ ਮੈਨੂੰ ਵੀ ਚਾਹੀਦਾ ਸੀ, ਪਰ ਮੈਨੂੰ ਲੱਗਦਾ ਹੈ ਖਹਿਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਭੁੱਲ ਗਈ। ਕਾਂਗਰਸ ਪਾਰਟੀ ਆ ਭੁੱਲ ਗਈ, ਖਹਿਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ, ਉਹ ਇੰਡੀਅਨ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ। ਹੁਣ ਤਾਈਂ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ, ਪਾਰਟੀ ਹਾਈ ਕਮਾਂਡ ਏਆਈਸੀਸੀ ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ, ਮੈਨੂੰ ਸਮਝ ਆਂਦੀ ਸੀ ਵੀ ਉਹ ਡਰੱਗ ਰਿਲੇਟਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ, ਕਿਉਂਕਿ ਉਹਨਾਂ ਨੇ ਸ਼ਾਇਦ ਆਹ ਵੀ ਗੌਰ ਕਰ ਲਿਆ ਹੋਣਾ ਵੀ ਆਹ ਕੇਸ ਤਾਂ ਪੁਰਾਣਾ ਹੈ, ਪੰਦਰਾਂ ਦਾ ਹੈ, it may not be vendetta, ਤੇ ਉਹਨੂੰ ਸ਼ਾਇਦ ਪਰਸੂ ਕਰ ਰਹੇ ਹੈ। ਪਰ ਕੱਲ ਜਦੋਂ ਸਰੇਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜਿਆ, ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਹੈ, ਤੇ ਉਹਨੂੰ ਬੇਲ ਦਿੰਦੇ ਹੈ, ਤੇ ਉਹ ਬੇਲ ਉੱਥੋਂ ਕਚਹਿਰੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ। ਇੱਕ ਫਰਜ਼ੀ, total fabricated, total bogus, fabricated mean total bogus case ਦੇ ਅੰਦਰ ਫੜ ਕੇ ਫੇਰ ਧਰ ਲੈਂਦੇ ਹੈ। ਆਹ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ, ਜਿਹੜੇ ਕਹਿੰਦੇ ਆ ਮੇਰੇ ਨਾਲ ਧੱਕਾ ਹੋ ਰਿਹਾ ਜੀ, ਸੰਮਨ ਬੜੇ ਨਜਾਇਜ਼ ਹੈ। ਆ ਆ ਕੀ ਹੋਇਆ? ਨਜਾਇਜ਼ ਹੈ, ਜਾਇਜ਼ ਹੈ?
ਆ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ, ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ। ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ? ਮੈਂ ਤਾਂ ਆਪ ਪੁੱਛਣਾ ਚਾਹੁੰਦਾ ਸਾਹਿਬ ਵੀ ਕਿ ਏਆਈਸੀਸੀ ਜਾਂ ਜਿਹੜੇ ਲੀਡਰ ਹੈ ਕਾਂਗਰਸ ਦੇ, ਨੈਸ਼ਨਲ ਲੈਵਲ ਦੇ ਲੀਡਰ ਹੈ, ਉਹ ਭੁੱਲ ਗਏ ਤਿੰਨ ਮਹੀਨਿਆਂ 'ਚ ਵੀ ਖਹਿਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਹਿਤੈਸ਼ੀ ਬਣੇ ਬੈਠੇ ਹੈ, ਛੱਡਤਾ ਉਹਨਾਂ ਨੇ, ਭੇੜੀਆਂ ਦੇ ਹਵਾਲੇ ਕਰਤਾ ਵੀ ਆਹ ਲਓ ਜੀ, ਖਾ ਲਓ ਤੁਸੀਂ, ਨੋਚ ਲਓ, ਵੱਢ ਲਓ ਇਹਨੂੰ, ਚੱਕ ਵੱਢ ਲਓ। ਕੋਈ ਬੋਲਦਾ ਹੀ ਨਹੀਂ ਸਾਹਿਬ। ਅਗਰ ਜਿਹੜੀ ਆਦਮੀ ਵਰਕਰ ਦਾ ਕੀ ਬਾਂਹ ਫੜੂਗੀ ਆਪਣੀ ਕਾਂਗਰਸ ਪਾਰਟੀ, ਕਿਵੇਂ ਕਿਸੇ ਵਰਕਰ ਦੀ ਬਾਂਹ ਫੜੂਗੀ, ਕਿਹੜੇ ਮੂੰਹ ਨਾਲ ਆ ਕੇ ਦਵਿੰਦਰ? ਮੈਨੂੰ ਤਾਂ ਆ ਵੀ ਸ਼ੱਕ ਹੈ, ਕੱਲ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ, ਜਿਹਨੂੰ ਇੰਚਾਰਜ ਲਾਇਆ ਹੈ, ਵੀ ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੇਲ੍ਹ 'ਚ ਮਿਲਣ ਵੀ ਨਾ ਉਹਨਾਂ ਨੂੰ, ਕਿਉਂਕਿ ਇਹਨਾਂ ਦਾ ਆ ਸਾਰਾ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ leadership the. It's a very serious issue. ਕਿਸੇ ਦੇ ਖਹਿਰਾ ਸਾਹਿਬ ਨਾਲ they may have political differences ਚ ਉਹ ਬੜੇ ਬੇਬਾਕ ਕਿਸਮ ਦੇ, is a ਮਰਕਿਊਰੀਅਲ ਟਾਈਪ। ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸੀਗੇ, ਲੀਡਰ ਆਫ ਆਪੋਜੀਸ਼ਨ ਸੀਗੇ, ਕਾਂਗਰਸ ਛੱਡਤੀ। ਇੱਕ ਤਾਂ ਚਿਹਰਾ ਉਹਨਾਂ ਦਾ ਬੇਨਕਾਬ ਹੋਇਆ ਕਾਂਗਰਸ ਪਾਰਟੀ ਦਾ, ਕਾਂਗਰਸ ਸੈਂਟਰਲ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ। ਕਹਿੰਦੇ ਹੈ ਇਹਨਾਂ ਨੂੰ, ਖਹਿਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੁਅਲੀ ਦਾ ਸੋ ਕਾਲਡ, ਹੁਣ ਤਾਂ ਪ੍ਰਧਾਨ ਤਾਂ ਉਹ ਹੈ, ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ, the highest as far as Congress high command goes, ਉਹਨਾਂ ਨੇ ਪਰਸਨਲ ਫੋਨ ਕਰਕੇ, ਯਾਦ ਕਰੋ ਕਿਉਂਕਿ ਮੈਂ ਪਾਰਟੀ 'ਚ ਸੀਗਾ, ਮੈਨੂੰ ਪਤਾ ਹੈ, ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖਹਿਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ, because ਉੱਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ, ਸੋ ਉਹ ਭੁੱਲ ਗਏ। ਸੈਕਿੰਡ ਸਾਹਿਬ, ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾਬ ਹੋਇਆ ਹੈ, ਇਹ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਾਹਿਬ? ਕਿਸੇ ਨੇ ਧਰਨਾ ਲਾਇਆ ਉੱਥੇ ਕੱਲ? ਕੋਈ ਕੋਈ ਬੋਲਿਆ, ਕੋਈ ਚੁਸਕਿਆ ਇਹਨਾਂ ਚੋਂ? ਆ ਤਾਂ ਇੱਕ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ, ਖਹਿਰਾ ਸਾਹਿਬ ਤੋਂ ਖਹਿੜਾ ਛੁਡਾਓ। ਖਹਿਰਾ ਸਾਹਿਬ ਨਹੀਂ ਰਹਿ ਗਏ, ਖਹਿੜਾ ਛੁਡਾਓ ਪਾਲਿਸੀ ਚੱਲ ਰਹੀ ਹੈ। ਜਿਹੜੇ ਫੰਨੇ ਖਾਂ ਅਚਕਨਾ ਬਣਾਈ ਬੈਠੇ ਹੈ ਚੀਫ ਮਿਨਿਸਟਰ ਦੀ, ਉਹਨਾਂ ਨੂੰ ਉਹ ਸੂਲ ਵਾਂਗੂ ਚੁਭਦੇ ਵੀ ਇਹਦੇ ਵਾਲਾ ਕੰਡਾ ਤੇ ਨਿਕਲ ਗਿਆ, ਜਾਣ ਦੇ ਅੰਦਰ। ਕੋਈ ਨਹੀਂ ਬੋਲਿਆ ਸਾਹਿਬ। ਪਰ ਬੋਲਣ ਕੀ, ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ, ਮੈਨੂੰ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ, ਇਹਨਾਂ ਤੇ ਵੀ ਡਿਸਪਲਿਨ ਵਾਲਾ ਕਰ ਦੇਣਾ ਸੀ, ਕਿਉਂਕਿ ਇਹ ਬੋਲਦੇ ਬਹੁਤ ਹੈ। ਜਿਨ੍ਹਾਂ ਨਾਲ ਇਹਨਾਂ ਦੀ ਜੱਫੀ ਪੈਣ ਵਾਲੀ ਹੈ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨਾਲ, ਵੀ ਇਹਨਾਂ ਦੇ ਖਿਲਾਫ ਬੋਲਦੇ ਆ, ਸੋ is creating indiscipline. ਸ਼ਾਇਦ ਮੇਰੇ ਖਿਆਲ ਨੋਟਿਸ ਜੇਲ੍ਹ 'ਚ ਹੀ ਜਾਂਦਾ ਬੜੇ ਵੀ you have been accused of indiscipline, ਸ਼ਾਇਦ ਉਹਨਾਂ ਨੂੰ ਇਨਡਿਸਪਲਿਨ ਦਾ ਨੋਟਿਸ ਭੇਜ ਦੇਣ। ਉਹ ਬੇਨਕਾਬ ਹੋ ਗਏ। ਦੂਜੇ ਬੇਨਕਾਬ ਹੋ ਗਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ।
ਭਗਵੰਤ ਮਾਨ ਜੀ ਬਾਰ-ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸਿਸ ਹੈ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ, ਸਾਰੇ ਚੋਰ ਹੈ, ਸਾਰਿਆਂ ਨੂੰ ਅੰਦਰ ਧੱਕੂੰਗਾ ਮੈਂ। Fool proof, open and shut case, ਉਹਦੇ ਵਿੱਚ ਕੋਈ ਕਿੰਤੂ ਪਰੰਤੂ, if but ਕੁਝ ਨਹੀਂ। ਅਸੀਂ ਕੋਰਟ 'ਚ ਅੰਦਰ ਲਾਇਆ ਤੇ ਠਾ ਦੇਣੇ ਅੰਦਰ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਵਾਸਤੇ ਅੰਦਰ ਜਾਣਗੇ। ਉਹ ਕੇਸ ਤਾਂ ਖੋਲੇ ਨਹੀਂ। ਕਿਉਂ? ਕਿਉਂਕਿ ਉਹਨਾਂ ਨਾਲ ਸੈਟਿੰਗ ਹੈ। ਚੋਰ ਸਿਪਾਹੀ ਇਕੱਠੇ ਰਲ ਗਏ ਸਾਹਿਬ। ਅਗਰ ਕਿਸੇ ਲੋਕ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ, ਉਹ ਮੈਂ ਤੁਹਾਡੇ ਸਾਹਮਣੇ ਹੈ। ਚੋਰ ਸਿਪਾਹੀ ਰਲ ਗਏ ਸਾਹਿਬ, ਪੰਜਾਬ ਲੁੱਟ ਰਹੇ, ਪੰਜਾਬ ਨੂੰ ਚੱਕ ਵੱਢ ਰਹੇ ਹੈ। ਕੋਈ ਪੰਜਾਬ ਦੀ ਗੱਲ ਕਰਦਾ, ਚਾਹੇ ਨਵਜੋਤ ਸਿੰਘ ਸਿੱਧੂ ਕਰਦੇ ਹੈ, ਚਾਹੇ ਸੁਖਪਾਲ ਖਹਿਰਾ ਜੀ ਕਰਦੇ ਹੈ, ਕੋਈ ਬੋਲਦਾ ਅੰਦਰ ਕਰ ਦਿਓ। ਤੇ ਹੁਣ ਬੈਠੇ ਉੱਥੇ ਆਪ ਕਹੀ ਜਾਂਦੇ ਵੀ ਸਮਨ ਗਲਤ ਹੋ ਗਏ। ਸਮਨ ਕੋਈ ਗਲਤ ਨਹੀਂ ਹੋਇਆ ਸਾਹਿਬ। ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਆ।
ਸ਼੍ਰੋਮਣੀ ਅਕਾਲੀ ਦਲ ਦੀ ਲੋਕ ਸਭਾ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਨੇ ਇੰਡੀਆ ਗੱਠਜੋੜ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ ਗੱਠਜੋੜ ਤੇ ਪ੍ਰਤੀਕਿਰਿਆ ਦਿੱਤੀ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਇੱਕ ਪਾਸੇ ਤਾਂ ਕਾਂਗਰਸ ਵਿੱਚ ਫੁੱਟ ਹੈ, ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੂੰ ਖੁਸ਼ ਕਰਨ ਲਈ ਸੀਐਮ ਭਗਵੰਤ ਮਾਨ ਪੰਜਾਬ ਨੂੰ ਕਰਜ਼ਈ ਬਣਾ ਰਹੇ ਹਨ। ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਜਿੱਥੇ ਕੇਂਦਰ ਵਿੱਚ ਅਰਵਿੰਦ ਕੇਜਰੀਵਾਲ ਅਤੇ ਰਾਹੁਲ ਗਾਂਧੀ ਦਾ ਗੱਠਜੋੜ ਹੈ, ਉੱਥੇ ਹੀ ਪੰਜਾਬ ਵਿੱਚ ਇਹ ਦੋਵੇਂ ਪਾਰਟੀਆਂ ਲੋਕਾਂ ਦੇ ਸਾਹਮਣੇ ਵੱਖ ਹੋਣ ਦਾ ਢੋਂਗ ਕਰ ਰਹੀਆਂ ਹਨ, ਪਰ ਇਹ ਦੋਵੇਂ ਪਾਰਟੀਆਂ ਇੱਕ ਦੂਜੇ ਨਾਲ ਮਿਲੀ ਭੁਗਤ ਕਰ ਰਹੀਆਂ ਹਨ। ਹਰਸਿਮਰਤ ਕੌਰ ਬਾਦਲ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਕਾਰ ਗੱਠਜੋੜ ਹੋਣ ਦਾ ਦਾਅਵਾ ਕੀਤਾ ਹੈ।
ਦੇਖੋ ਜੀ, ਇਹ ਸਾਰੇ ਚਿਤਰੋ ਚਿਤਰੀ ਹੋਏ ਬੈਠੇ ਨੇ ਆਪਸ 'ਚ, ਇਹਨਾਂ ਸਾਰਿਆਂ ਦੀ ਲੜਾਈ ਚੱਲ ਰਹੀ ਹੈ। ਇੱਕ ਪਾਸੇ ਕਾਂਗਰਸ ਦੋ ਪਾੜ ਹੋਈ ਪਈ ਹੈ, ਦੂਜੇ ਪਾਸੇ ਇਹ ਕੇਜਰੀਵਾਲ ਨੂੰ ਖੁਸ਼ ਕਰਕੇ ਆਪ ਦੀ ਕੁਰਸੀ 'ਚ ਬਣੇ ਬੈਠੇ ਰਹਿਣ ਵਾਸਤੇ ਭਗਵੰਤ ਮਾਨ ਪੰਜਾਬ ਨੂੰ ਕਰਜ਼ਾਈ ਕਰੀ ਜਾ ਰਿਹਾ ਹੈਗਾ, ਪੰਜਾਬ ਦੇ ਪੈਸੇ ਲੁਟਾ ਰਿਹਾ ਹੈ। ਤੇ ਦੋਨੋਂ ਪਾਰਟੀਆਂ ਇਹਨਾਂ ਦਾ ਗੱਠਜੋੜ 'ਚ ਦਿੱਲੀ ਵਿੱਚ ਕੇਜਰੀਵਾਲ ਤੇ ਰਾਹੁਲ ਗਾਂਧੀ ਦਾ ਗੱਠਜੋੜ ਹੋ ਗਿਆ, ਇੱਥੇ ਪੰਜਾਬ 'ਚ ਲੋਕਾਂ ਦੀ ਅੱਖਾਂ 'ਚ ਘੱਟਾ ਸਿੱਟੀ ਫਿਰਦੇ ਨੇ ਕਿ ਅਸੀਂ ਅੱਡ ਅੱਡ। ਹਕੀਕਤ ਆ ਹੈਗੀ ਕਿ ਪਹਿਲੇ ਵੀ ਇਹ ਦੋਨੋਂ ਇਕੱਠੇ ਸੀਗੇ। ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਭੰਡੀ ਪ੍ਰਚਾਰ ਕਰਕੇ, ਲੋਕਾਂ ਦੇ ਮਨਾਂ 'ਚ ਨਫ਼ਰਤ ਪੈਦਾ ਕਰਕੇ, ਝੂਠੇ ਸਾਡੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੋਨਾਂ ਨੇ ਸੱਤਾ ਦਾ ਲਾਹਾ ਲਿੱਤਾ। ਝੂਠੇ ਲਾਰੇ, ਝੂਠੇ ਵਾਅਦੇ, ਝੂਠੀ ਭੰਡੀ ਪ੍ਰਚਾਰ ਕਰਕੇ ਪਹਿਲੇ ਪੰਜ ਸਾਲ ਕਾਂਗਰਸ ਨੇ ਰੱਜ ਕੇ ਲੁੱਟਿਆ, ਜੇਬਾਂ ਭਰੀਆਂ, ਲੋਕਾਂ ਨੇ ਉਹਨਾਂ ਨੂੰ ਦਫਾ ਕੀਤਾ। ਉਹ ਵੀ ਮੈਂ ਕਹਿੰਦੀ ਹਾਂ ਵੱਧ ਕਾਂਗਰਸੀ ਦੀ ਵੋਟਾਂ ਨਾਲ ਹੀ ਆਮ ਆਦਮੀ ਦੀ ਸਰਕਾਰ ਬਣੀ ਹੈ। ਤੇ ਹੁਣ ਉਹੀ ਕੰਮ ਇਹ ਭਗਵੰਤ ਮਾਨ ਕਰ ਰਿਹਾ ਹੈ। ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ। ਜਿਹੜੀ ਵੱਡੀ ਵੱਡੀ ਗੱਲਾਂ ਕਰਦਾ ਸੀ ਕਿ ਪਿੰਡਾਂ ਤੋਂ ਸਰਕਾਰ ਚੋਂ, ਪਿੰਡਾਂ 'ਚ ਦਵਾਨੀ ਨਹੀਂ ਆਈ। ਜਿਹੜੀ ਵੱਡੀ ਗੱਲਾਂ ਕਰਦਾ ਸੀ ਕਿ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਅੱਜ ਬਾਦਲ ਸਾਹਿਬ ਦੀ ਦਿੱਤੀ ਹੋਈ ਸਾਰੀ ਸਹੂਲਤਾਂ ਕੱਟੀ ਜਾ ਰਿਹਾ ਹੈ। ਆਹ ਬੀਬੀਆਂ ਫਿਰਦੀਆਂ ਨੇ, ਇਹਨਾਂ ਦੇ ਕਿੰਨੇ ਦੋ ਦੋ ਸਾਲ ਇਹਨਾਂ ਦੇ ਸ਼ਗਨ ਦੇ ਚੈੱਕ ਨਹੀਂ ਆਏ ਜਿਹੜੇ ਬਾਦਲ ਸਾਹਿਬ ਦਿੰਦੇ ਸੀ। ਕਿੰਨੇ ਇੱਥੇ ਰੁਲਦੇ ਫਿਰਦੇ ਆ। ਗਰੀਬ ਤੋਂ ਗਰੀਬ ਦੇਖੋ, ਉਹਦੀ ਪੈਨਸ਼ਨ ਤੱਕ ਨਹੀਂ ਲੱਗੀ ਜਿਹੜਾ ਪੱਚੀ ਸੌ ਪੈਨਸ਼ਨ ਦੇਣ ਦੀ ਗੱਲ ਕਰਦਾ ਸੀ ਭਗਵੰਤ ਬੇਈਮਾਨ। ਤੇ ਨੀਲੇ ਕਾਰਡ ਜਿਹੜੇ ਬਾਦਲ ਸਾਹਿਬ ਨੇ ਲੱਖਾਂ ਦੀ ਗਿਣਤੀ 'ਚ ਬਣਾਏ ਸੀਗੇ, ਲੱਖਾਂ ਦੀ ਪਿੰਡ ਪਿੰਡ 'ਚ ਗਰੀਬ ਦੇ ਕਾਰਡ ਕੱਟਤੇ। ਤੀਹ ਕਿਲੋ ਕਣਕ ਬਾਦਲ ਸਾਹਿਬ ਦਿੰਦੇ ਸੀ, ਉਹ ਮਸਾਂ ਪੰਦਰਾਂ ਕਿਲੋ ਮਿਲਦੀ, ਉਹ ਵੀ ਕਾਰਡ ਕੱਟਤੇ।
ਤੇ ਇਹ ਤਾਂ ਹਾਲ ਹੈ। ਤੇ ਕਰਜ਼ਾ ਦੇ ਉੱਤੇ ਰੋਜ਼ ਕਰਜ਼ਾ ਸਰਕਾਰ ਦੇ ਉੱਤੇ, ਸੂਬੇ ਦੇ ਉੱਤੇ, ਲੋਕਾਂ ਦੇ ਉੱਤੇ ਕਰਜ਼ਾ ਲਈ ਜਾ ਰਿਹਾ ਹੈ। ਤੇ ਕਿੱਥੇ ਇਹ ਪੈਸੇ ਜਾ ਰਹੇ ਨੇ? ਕੇਜਰੀਵਾਲ ਜਾਣੇ ਜਾਂ ਬੇਈਮਾਨ ਮੁੱਖ ਮੰਤਰੀ ਜਿਹੜਾ ਲੋਕਾਂ ਨੂੰ ਹਿਸਾਬ ਨਹੀਂ ਦਿੰਦਾ। ਕੱਲੇ ਇਸ਼ਤਿਹਾਰਾਂ 'ਚ ਜਿਹੜਾ ਕਹਿੰਦਾ ਸੀ ਪਿੰਡਾਂ ਤੋਂ ਸਰਕਾਰ ਚੱਲੂਗੀ, ਹੁਣ ਪਿੰਡ 'ਚ ਨਜ਼ਰ ਨਹੀਂ ਆਉਂਦਾ, ਪਿੰਡ 'ਚ ਤਾਂ ਕੱਲੇ ਇਹਦੇ ਪੋਸਟਰ ਨਜ਼ਰ ਆਉਂਦੇ ਨੇ। ਸੋ ਇਹ ਬੜਾ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਹੁਣ ਇਹਨਾਂ ਦੋਨਾਂ ਝੂਠੀਆਂ ਪਾਰਟੀਆਂ ਦਾ ਗੱਠਜੋੜ ਜਿਹੜਾ ਹੋ ਚੁੱਕਿਆ ਹੈਗਾ। ਹੁਣ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਇੱਕ ਪਾਸੇ ਉਹ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ, ਬਾਬੇ ਨਾਨਕ ਦੀ ਤਕੜੀ ਵਾਲੀ ਪਾਰਟੀ, ਜਿਹਨੇ ਹਰੇਕ ਨੂੰ ਜੋ ਕਿਹਾ ਉਹ ਕਰਕੇ ਦਿਖਾਇਆ, ਕੋਈ ਝੂਠਾ ਲਾਰਾ, ਕੋਈ ਵਾਅਦਾ ਨਹੀਂ। ਅੱਜ ਜੇ ਕੋਈ ਸਹੂਲਤ ਮਿਲਦੀ ਹੈ, ਜੇ ਕੋਈ ਵਿਕਾਸ ਦਾ ਕੰਮ ਹੋਇਆ, ਉਹ ਸਾਰੀ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਨੇ। ਤੇ ਇਹ ਝੂਠੇ ਦੋਨੋਂ ਇਕੱਠੇ ਹੋ ਗਏ ਨੇ। ਹੁਣ ਮੈਂ ਤਾਂ ਲੋਕਾਂ ਨੂੰ ਆਹੀ ਬੇਨਤੀ ਕਰਾਂਗੀ, ਜਿਹੜਾ ਝਾੜੂ ਤੁਸੀਂ ਦੋ ਹਜ਼ਾਰ ਬਾਈ 'ਚ ਮਾਰਿਆ ਸੀ, ਉਹ ਪੁੱਠਾ ਝਾੜੂ ਮਾਰ ਕੇ ਇਹ ਸਾਰੀ ਝੂਠੇ ਲੁਟੇਰਿਆਂ ਨੂੰ ਦੂਰ ਕਰੋ, ਤਾਂ ਕਿ ਪੰਜਾਬ ਬਚੇ, ਸਾਡਾ ਭਵਿੱਖ ਬਚੇ, ਸਾਡੇ ਬੱਚੇ ਬਚਣ ਤੇ ਪੰਜਾਬ ਇੱਕ ਵਾਰ ਫੇਰ ਵਿਕਾਸ ਤੇ ਤਰੱਕੀ ਵੱਲ ਸਰਕਾਰਾਂ ਦਾ ਧਿਆਨ ਹੋਏ, ਨਾ ਕਿ ਕੁਰਸੀ 'ਚ ਬੈਠੇ ਰਹਿਣ ਵਾਸਤੇ ਦਿੱਲੀ ਦੀ ਹਕੂਮਤ ਨੂੰ ਖੁਸ਼ ਕਰਨ 'ਚ ਲੱਗੇ ਰਹਿਣ।
ਈਡੀ ਵੱਲੋਂ ਲਗਾਤਾਰ ਉਹਨੂੰ ਨੋਟਿਸ ਕੀਤੇ ਜਾ ਰਹੇ ਨੇ ਕੇਜਰੀਵਾਲ, ਪਰ ਪੇਸ਼ ਨਹੀਂ ਹੋ ਰਿਹਾ, ਕਿਵੇਂ ਦੇਖਦੇ ਹੋ ਸਾਰੇ?
ਹਾਂ, ਭੱਜਦਾ ਕਿਉਂ ਹੈ ਕੇਜਰੀਵਾਲ? ਜੇ ਕੇਜਰੀਵਾਲ ਨੇ ਕੁਝ ਕੀਤਾ ਨਹੀਂ, ਫਿਰ ਭੱਜਦਾ ਕਿਉਂ ਹੈ? ਹਕੀਕਤ ਆਏ ਕਿ ਸ਼ਰਾਬ ਦਾ ਬਹੁਤ ਵੱਡਾ ਘੁਟਾਲਾ, ਜਿਹੜੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੀ ਹੈ, ਅੱਜ ਕੇਜਰੀਵਾਲ ਦਾ ਅੱਧਾ ਮੰਤਰੀ ਮੰਡਲ ਤੇ ਜੇਲ੍ਹ 'ਚ ਬੈਠਿਆ, ਕੇਜਰੀਵਾਲ ਖੁਦ ਉੱਥੇ ਜਾਊਗਾ। ਤੇ ਆਹ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦੇ ਸੀ ਕਿ ਪੰਜਾਬ 'ਚ ਭ੍ਰਿਸ਼ਟਾਚਾਰ ਖਤਮ ਕਰਕੇ ਅਸੀਂ ਨਜਾਇਜ਼ ਜਿਹੜਾ ਰੇਤਾ ਹੁੰਦਾ ਹੈ, ਨਜਾਇਜ਼ ਮਾਈਨਿੰਗ ਨੂੰ ਖਤਮ ਕਰਕੇ ਅਸੀਂ ਚਾਲੀ ਹਜ਼ਾਰ ਕਰੋੜ ਰੁਪਏ ਕਮਾਵਾਂਗੇ, ਅੱਜ ਸ਼ਰੇਆਮ ਉਹਨਾਂ ਦੇ ਮੰਤਰੀ ਨਜਾਇਜ਼ ਮਾਈਨਿੰਗ ਕਰ ਰਹੇ, ਅਦਾਲਤਾਂ ਉਹਨਾਂ ਨੂੰ ਫਟਕਾਰ ਲਗਾ ਰਹੀਆਂ। ਤੇ ਕਿਹੜਾ ਭ੍ਰਿਸ਼ਟਾਚਾਰ ਬੰਦ ਹੋਇਆ? ਕਿਹੜੇ ਤਹਿਸੀਲ 'ਚ ਕਿਹੜਾ ਨਜਾਇਜ਼ ਮਾਈਨਿੰਗ ਬੰਦ ਨਹੀਂ ਹੋਈ? ਇਹਨਾਂ ਨੇ ਸ਼ਰਾਬ ਦਾ ਇੰਨਾ ਵੱਡਾ ਘਪਲਾ ਕਿ ਜਿਹੜਾ ਦਿੱਲੀ ਦਾ ਘਪਲਾ ਹੈ, ਉਹੀ ਲੋਕਾਂ ਨੇ ਆ ਕੇ ਪੰਜਾਬ 'ਚ ਘਪਲਾ ਕੀਤਾ। ਲੇਕਿਨ ਕਿਉਂ ਭਾਜਪਾ ਦੀ ਸਰਕਾਰ ਭਗਵੰਤ ਮਾਨ ਨੂੰ ਕਿਉਂ ਨਹੀਂ ਫੜ ਰਹੀ ਜਿਵੇਂ ਕੇਜਰੀਵਾਲ ਨੂੰ ਫੜ ਰਹੀ? ਇਹ ਤਾਂ ਸਾਨੂੰ ਅੱਜ ਤਾਈਂ ਨਹੀਂ ਸਮਝ ਆਇਆ ਕਿ ਭਗਵੰਤ ਮਾਨ ਦੀ ਸੈਟਿੰਗ ਭਾਜਪਾ ਦੇ ਨਾਲ ਹੈ ਕਿ ਕੇਜਰੀਵਾਲ ਦੇ ਨਾਲ ਹੈ ਜਾਂ ਕਿਹਦੇ ਨਾਲ ਹੈ। ਲੇਕਿਨ ਆਹ ਸਹੀ ਹੈ ਕਿ ਪੰਜਾਬ ਦਾ ਪੈਸਾ ਲੁੱਟ ਕੇ ਆਮ ਆਦਮੀ ਪਾਰਟੀ ਸ਼ਰਾਬ ਦੇ ਠੇਕਿਆਂ ਵਿੱਚ, ਇਲੀਗਲ ਮਾਈਨਿੰਗ ਕਰਕੇ ਪੰਜਾਬ ਦੇ ਖਜ਼ਾਨੇ ਦਾ ਪੈਸਾ ਲੁੱਟਿਆ ਜਾ ਰਿਹਾ ਹੈ। ਹਰ ਰੋਜ਼ ਪੰਜਾਬ ਨੂੰ ਕਰਜ਼ਾਈ ਕਰਕੇ ਵੱਡੇ ਵੱਡੇ ਇਸ਼ਤਿਹਾਰ ਹਿੰਦੁਸਤਾਨ 'ਚ ਕੇਜਰੀਵਾਲ ਤੇ ਆਮ ਆਦਮੀ ਨੂੰ ਚਮਕਾਉਣ ਵਾਸਤੇ, ਤੇ ਇੱਥੇ ਲੋਕੀ, ਲੋਕਾਂ ਦੇ ਬੱਚੇ ਭੁੱਖੇ ਮਰ ਰਹੇ ਨੇ, ਨੌਕਰੀਆਂ ਬਾਹਰ ਵਾਲਿਆਂ ਨੂੰ ਜਾ ਰਹੀਆਂ ਨੇ, ਕਾਰਡ ਲੋਕਾਂ ਦੇ ਕੱਟੇ ਜਾ ਰਹੇ, ਗਰੀਬਾਂ ਦੇ ਮਕਾਨ ਨਹੀਂ ਆ ਰਹੇ, ਨਾ ਸ਼ਗਨ ਆ ਰਿਹਾ, ਨਾ ਪੈਨਸ਼ਨ ਆ ਰਿਹਾ, ਤੇ ਮੁਆਵਜ਼ਾ ਅੱਧਾ ਪੰਜਾਬ ਡੁੱਬ ਗਿਆ ਪਾਣੀ 'ਚ, ਦੁਆਨੀ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ। ਸੋ ਇਹ ਗੱਲਾਂ ਦੀ ਗੱਪਾਂ ਦੀ ਸਰਕਾਰ ਹੈ। ਮੈਂ ਉਮੀਦ ਕਰਦੀ ਹਾਂ ਲੋਕ ਇਸ ਸਰਕਾਰ ਨੂੰ ਵੋਟ ਦੀ ਸੱਟ, ਇਹੋ ਜਿਹੀ ਵੋਟ ਦੀ ਚੋਟ ਹੁੰਦੀ ਹੈ, ਇਹੋ ਜਿਹੀ ਸੱਟ ਮਾਰ ਕੇ ਸਬਕ ਸਿਖਾ ਦੇਣ ਤਾਂ ਕਿ ਇਹ ਜਾਗ ਜਾਣ ਤੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਪੂਰਾ ਕਰਨਾ ਸ਼ੁਰੂ ਕਰ ਦੇਣ।